ਇਸ ਸਮੇਂ Kimmi Pawan ਦਾ ਮਸਲਾ ਸੋਸ਼ਲ ਮੀਡੀਆ ਉੱਤੇ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਹੁਣ ਤੱਕ ਜ਼ਿਆਦਾਤਰ ਲੋਕਾਂ ਨੂੰ ਇਹ ਪਤਾ ਲੱਗ ਚੁੱਕਾ ਹੈ ਕਿ ਕਿੰਮੀ ਅਤੇ Pawan ਆਪਸ ਵਿੱਚੋਂ ਵੱਖ ਹੋ ਗਏ ਹਨ। ਕਿੰਮੀ ਨੇ ਖੁਦ ਅੱਗੇ ਆ ਕੇ ਦੱਸਿਆ ਕਿ ਉਸ ਨਾਲ ਜੋ ਵੀ ਵਾਪਰਿਆ, ਉਸ ਦੇ ਲਈ ਸਨੇਹਾ ਜ਼ਿੰਮੇਵਾਰ ਹੈ। ਕਿੰਮੀ ਦਾ ਕਹਿਣਾ ਹੈ ਕਿ ਉਹ ਸਨੇਹਾ ਨੂੰ ਆਪਣੀ ਸਗੀ ਭੈਣ ਵਰਗੀ ਮੰਨਦੀ ਸੀ, ਪਰ ਸਨੇਹਾ ਨੇ ਆਪਣੀ ਜਨਮ ਦਿਨ ਦੀ ਪਾਰਟੀ ਵਿੱਚ ਜਾਣਬੁੱਝ ਕੇ ਉਸ ਨੂੰ ਸ਼ਰਾਬ ਪਿਲਾਈ ਅਤੇ ਫਿਰ ਇੱਕ ਕਮਰੇ ਵਿੱਚ ਇਕੱਲੀ ਛੱਡ ਦਿੱਤਾ। ਹਾਲਾਂਕਿ ਸਨੇਹਾ ਕਟਿਆਲ ਤੇ ਕਿੰਮੀ ਦੇ ਵੱਲੋਂ ਉਸ ਦੇ ਉੱਪਰ ਰੇਪ ਦੇ ਇਲਜ਼ਾਮ ਲਗਾਏ ਗਏ ਹਨ। ਇਸ ਤੋਂ ਬਾਅਦ ਕਿੰਮੀ ਦਾ ਇਹ ਵੀ ਦਾਅਵਾ ਹੈ ਕਿ ਉਸ ਨੂੰ ਕੋਈ ਵੀ ਹੋਸ਼ ਨਹੀਂ ਸੀ ਤੇ ਉਸ ਨਾਲ ਅੱਗੇ ਕੀ ਕੁਝ ਵਾਪਰਿਆ ਤੇ ਸਨੇਹਾ ਨੇ ਉਸ ਨਾਲ ਸਭ ਕੁਝ ਇਹ ਧੱਕੇ ਨਾਲ ਕਰਵਾਇਆ ਹੈ। ਜਿਵੇਂ ਹੀ ਇਹ ਗੱਲਾਂ ਬਾਹਰ ਆਈਆਂ, ਕਿੰਮੀ ਅਤੇ Pawan ਦੇ ਫੈਨਸ ਨੇ ਸਨੇਹਾ ਦੇ ਖਿਲਾਫ ਸਖਤ ਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ। ਕੁਝ ਲੋਕਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜੋ ਆਪਣੇ ਘਰ ਨੂੰ ਨਹੀਂ ਬਚਾ ਸਕੀ, ਉਸ ਤੋਂ ਕਿੰਮੀ ਦੀ ਕੀ ਉਮੀਦ ਕੀਤੀ ਜਾਵੇ। ਇਹ ਸਭ ਕੁਝ ਸਨੇਹਾ ਲਈ ਸਹਿਣਯੋਗ ਨਹੀਂ ਰਿਹਾ। ਉਸ ਨੇ ਫਿਰ ਗੁੱਸੇ ਵਿੱਚ ਆ ਕੇ ਕਿੰਮੀ ਨਾਲ ਜੁੜੀਆਂ ਕਈ ਪੁਰਾਣੀਆਂ ਗੱਲਾਂ ਤੇ ਸਬੂਤ ਇਕੱਠੇ ਕਰਕੇ ਦੱਸਿਆ ਕਿ ਕਿੰਮੀ ਕਿੰਨਾ ਕਿੰਨਾ ਮੁੰਡਿਆਂ ਦੇ ਨਾਲ ਰਿਲੇਸ਼ਨ ਦੇ ਵਿੱਚ ਰਹਿ ਚੁੱਕੀ ਹੈ। ਇਹ ਸਾਰੀਆਂ ਜਾਣਕਾਰੀਆਂ ਉਸ ਨੇ ਫਰੈਸ਼ੀ ਕੈਨੇਡੀਅਨ, ਜੋ ਕਿ ਮਸ਼ਹੂਰ ਰੋਸਟਰ ਹੈ, ਉਸ ਨਾਲ ਸਾਂਝੀਆਂ ਕੀਤੀਆਂ, ਜਿਸ ਤੋਂ ਬਾਅਦ ਫਰੈਸ਼ੀ ਕੈਨੇਡੀਅਨ ਨੇ ਆਪਣੇ YouTube channel ਤੇ ਸਨੇਹਾ ਕਟਿਆਲ ਨਾਲ ਹੋਈ ਵਾਰਤਾਲਾਪ ਆਪਣੇ ਚੈਨਲ ਤੇ ਵੀਡੀਓ ਦੇ ਵਿੱਚ ਸਾਰਿਆਂ ਨਾਲ ਸ਼ੇਅਰ ਕਰ ਦਿੱਤੀ। ਇਸੇ ਦਰਮਿਆਨ ਅੱਜ Kimmi Pawan ਦੇ ਇੱਕ ਸਾਂਝੇ ਚੈਨਲ ਤੋਂ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਲਿਖਿਆ ਹੈ ਕਿ ਅਸੀਂ ਆਪਣੀ ਖੁਸ਼ੀ ਕਰਕੇ ਸੈਪਰੇਟ ਹੋਏ ਆ, ਸਨੇਹਾ ਦਾ ਇਸ 'ਚ ਕੋਈ ਕਸੂਰ ਨਹੀਂ ਆ। ਪਲੀਜ਼ ਕਿਸੇ ਨੂੰ ਵੀ ਕੁਝ ਵੀ ਗਲਤ ਨਾ ਬੋਲੋ, ਉਹੀ ਹੁੰਦਾ ਜੋ ਰੱਬ ਨੂੰ ਮਨਜ਼ੂਰ ਹੁੰਦਾ। ਪਲੀਜ਼ ਨਾ ਕਰੋ ਕਿਸੇ ਨੂੰ ਬਲੇਮ। ਰੱਬ ਨੇ ਸਾਡਾ ਸਾਥ ਇੰਨਾ ਹੀ ਲਿਖਿਆ ਸੀ ਤੇ ਉਹ ਬਹੁਤ ਵਧੀਆ ਰਿਹਾ। ਸਭ ਇੱਕ ਦੂਜੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿੰਦੇ ਸੀ, ਬਟ ਜੋ ਹਾਲਾਤ ਬਣ ਗਏ ਉਸ ਦੀ ਸਜ਼ਾ ਤੇ ਹਾਲਾਤ ਇਹ ਕੁਝ ਕਰਨ ਤੇ ਮਜਬੂਰ ਕਰਤਾ ਸਾਨੂੰ। ਹੁਣ ਪਲੀਜ਼ ਕੋਈ ਗੱਲ ਨਾ ਕਰ ਦਿਓ ਕੋਈ ਵੀ, ਜੀ ਲੈਣ ਦਿਓ ਸਾਨੂੰ ਬਸ ਹੁਣ ਪਲੀਜ਼। ਇਸ ਪੋਸਟ ਤੋਂ ਬਾਅਦ ਲੋਕਾਂ ਦੇ ਵੱਲੋਂ ਕਈ ਤਰ੍ਹਾਂ ਦੇ ਪ੍ਰਤੀਕਰਮ, ਕਈ ਕਮੈਂਟ ਉਹਨਾਂ ਨੂੰ ਕੀਤੇ ਜਾ ਰਹੇ ਹਨ ਤੇ ਦਰਸ਼ਕਾਂ ਦੇ ਵੱਲੋਂ ਇਹੀ ਅਪੀਲ ਕੀਤੀ ਗਈ ਹੈ ਕਿ Kimmi Pawan ਨਾਲ ਜੋ ਕੁਝ ਵੀ ਇਹ ਸਭ ਹੋਇਆ, ਇਹ ਕੁਝ ਲਈ ਸਨੇਹਾ ਕਟਿਆਲ ਜ਼ਿੰਮੇਵਾਰ ਹੈ। ਪਰ ਸਮੇਂ ਦੇ ਹਾਲਾਤਾਂ ਨੇ ਕੁਝ ਐਸਾ ਕਰ ਦਿੱਤਾ Kimmi Pawan ਦੇ ਰਿਸ਼ਤੇ ਵਿੱਚ ਕਿ ਅੱਜ ਉਹਨਾਂ ਨੂੰ ਵੱਖ ਹੋਣਾ ਪੈ ਗਿਆ ਤੇ ਇਸ ਸਾਰੇ ਮਸਲੇ ਦਾ ਕਾਰਨ ਜਿਹੜਾ ਸਨੇਹਾ ਕਟਿਆਲ ਨੂੰ ਹੀ ਬਣਾਇਆ ਜਾ ਰਿਹਾ ਹੈ। ਕੱਲ੍ਹ ਸਨੇਹਾ ਕਟਿਆਲ ਨੇ ਵੀ Live ਆ ਕੇ Kimmi Pawan ਦੇ ਬਾਰੇ ਕਈ ਰਾਜ ਖੋਲ੍ਹੇ ਸਨ ਤੇ ਉਸਨੇ ਸ਼ਰੇਆਮ ਇਹ ਗੱਲਾਂ ਕਹਿ ਦਿੱਤੀਆਂ ਸਨ ਕਿ ਇਹ ਸਭ ਕੁਝ ਮੈਂ ਨਹੀਂ ਕੀਤਾ, ਇਹ ਸਭ ਕੁਝ ਕਿੰਮੀ ਦੀ ਮਰਜ਼ੀ ਦੇ ਨਾਲ ਹੋਇਆ ਹੈ। ਪਰ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਸੱਚ ਇੱਕ ਦਿਨ ਜ਼ਰੂਰ ਸਾਹਮਣੇ ਆਵੇਗਾ ਤੇ ਜੋ ਵੀ ਇਸ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈ ਉਸ ਨੂੰ ਸਜ਼ਾ ਮਿਲੇ। ਤੇ ਬਾਕੀ ਪਰਮਾਤਮਾ ਅੱਗੇ ਸਾਡੀ ਇਹੋ ਅਰਦਾਸ ਹੈ ਕਿ ਕਿੰਮੀ ਅਤੇ Pawan ਹਮੇਸ਼ਾ ਇਕੱਠੇ ਰਹਿਣ, ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੱਸਦੇ ਵਸਦੇ ਰਹਿਣ, ਕਿਉਂਕਿ ਆਪਣੇ ਰਿਸ਼ਤੇ ਦੇ ਵਿੱਚ ਉਹ ਇੱਕ ਬਹੁਤ ਹੀ ਸੁਚੱਜੀ ਜ਼ਿੰਦਗੀ ਜੀ ਰਹੇ ਸਨ। ਲੋਕ ਵੀ ਉਸ ਦੀਆਂ ਵੀਡੀਓਜ਼ ਨੂੰ ਕਾਫੀ ਜ਼ਿਆਦਾ ਪਸੰਦ ਕਰਦੇ ਸਨ ਤੇ ਪਰਮਾਤਮਾ ਅੱਗੇ ਸਾਡੀ ਇਹੋ ਅਰਦਾਸ ਹੈ ਕਿ Kimmi ਅਤੇ Pawan ਕਦੇ ਵੀ ਵੱਖ ਨਾ ਹੋਣ ਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਵੀ ਇਹੀ ਕਾਮਨਾ ਕੀਤੀ ਜਾ ਰਹੀ ਹੈ ਕਿ ਜੋ ਕੁਝ ਹੋਇਆ ਹੈ ਉਸ ਲਈ ਜੋ ਵੀ ਜ਼ਿੰਮੇਵਾਰ ਹੈ ਉਸ ਨੂੰ ਬਣਦੀ ਸਜ਼ਾ ਜ਼ਰੂਰ ਮਿਲੇ, ਕਿਉਂਕਿ ਇਸ ਨਾਲ ਇਕੱਲੇ ਉਹ ਦੋਹੇ ਹੀ ਨਹੀਂ ਬਲਕਿ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਕਾਫੀ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਤੇ ਬਾਕੀ ਉਹਨਾਂ ਦੇ ਫੈਨਸ ਵੀ ਇਹੀ ਕਹਿ ਰਹੇ ਹਨ ਕਿ ਜੋ ਵੀ ਇਸ ਦੇ ਵਿੱਚ ਦੋਸ਼ੀ ਹੈ ਉਸ ਨੂੰ ਸਜ਼ਾ ਮਿਲੇ।
ਤੇ ਹਾਲ ਹੀ ਦੇ ਵਿੱਚ ਕਿੰਮੀ Pawan ਦੇ
ਚੈਨਲ ਤੋਂ ਇਹ ਜਿਵੇਂ ਹੀ ਸਟੋਰੀ ਸਾਂਝੀ ਕੀਤੀ ਗਈ ਤਾਂ ਲੋਕਾਂ ਦੇ ਵੱਲੋਂ ਕਈ ਤਰ੍ਹਾਂ ਦੇ ਪ੍ਰਤੀਕਰਮ ਦਿੱਤੇ ਜਾ ਰਹੇ ਹਨ। ਉਹਨਾਂ ਦੇ ਚਾਹਣ ਵਾਲਿਆਂ ਦੇ ਲਈ ਇਹ ਖਬਰ ਸਹਿਣੀ ਔਖੀ ਹੈ, ਕਿਉਂਕਿ ਉਹਨਾਂ ਦੇ ਚਾਹਣ ਵਾਲਿਆਂ ਦੀ ਗਿਣਤੀ ਹੈ ਜਿਹੜੀ ਉਹ ਲੱਖਾਂ ਦੇ ਵਿੱਚ ਹੈ ਤੇ ਲੋਕ ਉਹਨਾਂ ਦੀਆਂ ਵੀਡੀਓਜ਼ ਨੂੰ ਕਾਫੀ ਜ਼ਿਆਦਾ ਪਿਆਰ ਕਰਦੇ ਹਨ। ਤੇ ਬਾਕੀ ਸਨੇਹਾ ਕਟਿਆਲ ਦੇ ਵੱਲੋਂ ਵੀ ਆਪਣੇ ਇਹਨਾਂ ਇਲਜ਼ਾਮਾਂ ਨੂੰ ਨਕਾਰ ਦਿੱਤਾ ਗਿਆ ਹੈ। ਉਸਨੇ ਕਿਹਾ ਹੈ ਕਿ ਜੋ ਵੀ ਇਹ ਮੇਰੇ ਤੇ ਐਲੀਗੇਸ਼ਨ ਲੱਗ ਰਹੇ ਹਨ ਇਹ ਸਭ ਕੁਝ ਗਲਤ ਹਨ ਤੇ ਜੋ ਵੀ ਕੁਝ ਹੋਇਆ ਕਿੰਮੀ ਦੇ ਨਾਲ ਉਹ ਉਸ ਦੀ ਆਪਣੀ ਮਰਜ਼ੀ ਦੇ ਨਾਲ ਹੋਇਆ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।